ਕੇਂਦਰ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਭਾਜਪਾ ਦੀ ਸਰਕਾਰ ਬਣੀ ਹੈ, ਕੀ ਕਹਿਣਾ ਚਾਹੋਗੇ?
ਭਾਜਪਾ ਨੇ ਜੋ ਵਿਕਾਸ ਕੀਤਾ ਵਾ, ਜੋ ਦੇਸ਼ ਦੇ ਵਿੱਚ ਜੋ ਕੁਝ ਕੀਤਾ, ਉਹਦੇ ਕਰਕੇ ਲੋਕਾਂ ਨੇ ਵੋਟ ਪਾਈ ਤੇ ਤੀਜੀ ਵਾਰੀ ਇਹਨਾਂ ਦੀ ਐਨਡੀਏ ਦੀ ਸਰਕਾਰ ਬਣੀ।
ਤੁਸੀਂ ਕਹਿ ਰਹੇ ਹੋ ਕਿ ਦਿਹਾਤੀ ਤੋਂ ਜਿਹੜੀ ਹੈ ਹਾਰ ਪ੍ਰਾਪਤ ਹੋਈ ਹੈ, ਕੀ ਕਾਰਨ ਕੀ ਲੱਗਦੇ ਹੈ? ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ?
ਜਦ ਕਿ ਕੋਈ ਇਹੋ ਜਿਹੀ ਗੱਲ ਨਹੀਂ ਸੀ, ਵਿਰੋਧੀਆਂ ਦੇ ਜਿਹੜੇ ਆ ਛਲਾਵੇ 'ਚ ਲੋਕ ਆਏ, ਲੋਕਾਂ ਨੇ ਦੂਜੇ ਪਾਸੇ ਵੋਟਾਂ ਪਾ ਦਿੱਤੀਆਂ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਜਿੱਤੇਗੀ, ਕੌਂਸਲਰ ਦੇ ਇਲੈਕਸ਼ਨ ਜਿੱਤੇਗੀ, ਅਸੀਂ ਆਪਣੀ ਸਰਕਾਰ ਬਣਾਵਾਂਗੇ ਦੋ ਹਜ਼ਾਰ ਸਤਾਈ 'ਚ, ਕੌਂਸਲਰ ਸਾਡੇ ਬਣਨਗੇ, ਮੇਅਰ ਸਾਡੇ ਬਣਨਗੇ।
ਕੀ ਲੱਗਦਾ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਕਿਸਾਨੀ ਮਸਲੇ ਨੂੰ ਜਿਹੜਾ ਹੱਲ ਕਰ ਸਕਣਗੇ?
ਕਿਸਾਨਾਂ ਦੀ ਜਿਹੜੀਆਂ ਦਿੱਕਤਾਂ ਉਹ ਵੀ ਸੈਂਟਰ ਗੌਰਮੈਂਟ ਦੇ ਪਹੁੰਚਾਉਣਗੇ।
The summer news ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਲੋਕ ਸਭਾ ਚੋਣਾਂ ਹੋਣ ਤੋਂ ਬਾਅਦ ਪੂਰੇ ਦੇਸ਼ ਭਰ ਦੇ ਲੋਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਆਖਰ ਇਸ ਵਾਰ ਕਿਹੜੀ ਪਾਰਟੀ ਦੀ ਜਿਹੜੀ ਸਰਕਾਰ ਬਣਦੀ ਹੈ। ਸੋ ਉਹ ਇੰਤਜ਼ਾਰ ਜਿਹੜਾ ਉਹਨਾਂ ਦਾ ਖਤਮ ਹੋ ਗਿਆ। ਉਸ ਤੋਂ ਬਾਅਦ ਜਦੋਂ ਨਤੀਜੇ ਘੋਸ਼ਿਤ ਹੋਏ, ਉਸ ਤੋਂ ਬਾਅਦ ਜਿਹੜੀ ਹੈ ਕੇਂਦਰ ਦੇ ਵਿੱਚ ਐਨਡੀਏ ਵਾਲੀ ਜਿਹੜੀ ਭਾਜਪਾ ਦੀ ਜਿਹੜੀ ਸਰਕਾਰ ਬਣੀ, ਨਰਿੰਦਰ ਮੋਦੀ ਜਿਹੜੇ ਨੇ ਇੱਕ ਵਾਰ ਫਿਰ ਤੋਂ ਜਿਹੜਾ ਤੀਸਰੀ ਵਾਰ ਦੇਸ਼ ਭਰ ਦੇ ਜਿਹੜੇ ਪ੍ਰਧਾਨ ਮੰਤਰੀ ਬਣੇ ਨੇ। ਸੋ ਸਾਡੇ ਨਾਲ ਲੁਧਿਆਣਾ ਤੋਂ ਜਿਹੜੇ ਨੇ ਭਾਜਪਾ ਦੇ ਨੇਤਾ ਸੰਜੀਵ ਚੌਧਰੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਤੁਹਾਡਾ The Summer News ਤੇ।
Thank you ਜੀ, thank you ਜੀ।
ਜੀ, ਸੋ ਕੇਂਦਰ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਭਾਜਪਾ ਦੀ ਸਰਕਾਰ ਬਣੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਭਾਜਪਾ ਨੂੰ ਲੋਕੀ ਪਸੰਦ ਕਰਦੇ ਆ, ਨਰਿੰਦਰ ਮੋਦੀ ਜੀ ਨੂੰ ਲੋਕੀ ਪਸੰਦ ਕਰਦੇ ਆ ਤੇ ਤੀਜੀ ਵਾਰੀ ਨਰਿੰਦਰ ਮੋਦੀ ਜੀ ਦੀ ਐਨਡੀਏ ਦੀ ਸਰਕਾਰ ਆਈ ਆ। ਭਾਜਪਾ ਨੇ ਜੋ ਵਿਕਾਸ ਕੀਤਾ ਵਾ, ਜੋ ਦੇਸ਼ ਦੇ ਵਿੱਚ ਜੋ ਕੁਝ ਕੀਤਾ, ਉਹਦੇ ਕਰਕੇ ਲੋਕਾਂ ਨੇ ਵੋਟ ਪਾਈ ਤੇ ਤੀਜੀ ਵਾਰੀ ਇਹਨਾਂ ਦੀ ਐਨਡੀਏ ਦੀ ਸਰਕਾਰ ਬਣੀ ਜੀ।
ਜੀ, ਸੋ ਗੱਲ ਕਰੀਏ ਲੁਧਿਆਣਾ ਸ਼ਹਿਰ ਦੀ, ਲੁਧਿਆਣਾ ਤੋਂ ਲੋਕ ਸਭਾ ਚੋਣਾਂ ਲੜ ਰਹੇ ਸੀ ਭਾਜਪਾ ਤੋਂ ਰਵਨੀਤ ਸਿੰਘ ਬਿੱਟੂ। ਦੋ ਵਾਰ ਲੁਧਿਆਣਾ ਤੋਂ ਐਮਪੀ ਰਹਿ ਚੁੱਕੇ ਨੇ ਕਾਂਗਰਸ ਤੋਂ। ਇਸ ਵਾਰ ਜਿਹੜੀ ਹੈ ਦੂਜੇ ਨੰਬਰ ਤੇ ਆਏ ਨੇ, ਹਾਰ ਮਿਲੀ। ਹਾਰ ਤੋਂ ਬਾਅਦ ਵੀ ਜਿਹੜਾ ਕੇਂਦਰ ਨੇ ਇੱਕ ਵੱਡਾ ਤੋਹਫਾ ਦਿੱਤਾ ਕੇਂਦਰ ਦੇ ਵਿੱਚ, ਜਿਹੜਾ ਹੈ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਰਾਜ ਮੰਤਰੀ ਬਣਾ ਕੇ, ਸੋ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਸਾਨੂੰ ਲੁਧਿਆਣੇ ਸ਼ਹਿਰ ਦੇ ਵਿੱਚੋਂ ਹਾਰ ਨਹੀਂ ਮਿਲੀ, ਸਾਨੂੰ ਜਿੱਤ ਮਿਲੀ ਹੈ। ਲੁਧਿਆਣੇ ਪੂਰੇ ਸ਼ਹਿਰ ਦੇ ਵਿੱਚੋਂ ਅਸੀਂ ਲੀਡ ਪ੍ਰਾਪਤ ਕੀਤੀ ਹੈ। ਅਸੀਂ ਦਿਹਾਤੀ ਚੋਂ ਹਾਰੇ ਹਾਂ, ਉਹ ਤਦ ਹਾਰੇ ਹਾਂ, ਵਿਰੋਧੀ ਪਾਰਟੀਆਂ ਨੇ ਕਿਸਾਨ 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 ਕੀਤਾ ਹੋਇਆ ਸੀਗਾ, ਰਿਊਮਰ ਇੱਦਾਂ ਦਾ ਫੈਲਾਇਆ, ਅਸੀਂ ਉੱਧਰੋਂ ਤਦ ਹਾਰੇ ਹਾਂ। ਜਦ ਕਿ ਅਸੀਂ ਲੁਧਿਆਣੇ ਦੇ ਵਿੱਚੋਂ ਸਾਰੀਆਂ ਸੀਟਾਂ ਦੇ ਵਿੱਚ ਤੋਂ ਅਸੀਂ ਲੀਡ ਪ੍ਰਾਪਤ ਕੀਤੀ ਹੈ। ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਦੇ ਨੇਤਰਤਵ 'ਚ ਅਸੀਂ ਉੱਥੋਂ ਜਿੱਤ ਪ੍ਰਾਪਤ ਕੀਤੀ ਹੈ ਜੀ।
ਜੀ, ਸੋ ਦਿਹਾਤੀ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਦਿਹਾਤੀ ਤੋਂ ਜਿਹੜੀ ਹੈ ਹਾਰ ਪ੍ਰਾਪਤ ਹੋਈ ਹੈ, ਕੀ ਕਾਰਨ ਕੀ ਲੱਗਦੇ ਹੈ? ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ?
ਇਹ ਨਹੀਂ ਜੀ, ਕੋਈ ਕਿਸਾਨਾਂ ਵੱਲੋਂ ਵਿਰੋਧ ਨਹੀਂ ਸੀ, ਇਹ ਪੈਸੇ ਦੇ ਕੇ ਲੋਕ ਬਿਠਾਏ ਹੋਏ ਸੀਗੇ, ਕਿਸੇ ਦਾ ਕੋਈ ਵਿਰੋਧ ਨਹੀਂ ਸੀਗਾ। ਇਹ ਤਾਂ ਵਿਰੋਧੀ ਪਾਰਟੀਆਂ ਨੇ ਰਿਊਮਰ ਫੈਲਾਇਆ ਹੋਇਆ ਸੀ ਕਿਸਾਨ ਕਿਸਾਨ, ਇਹ ਉਹਦੇ ਕਰਕੇ ਦੂਜਿਆਂ ਨੂੰ ਲੱਗਿਆ ਕਿ ਇਹ ਇੱਕ ਵਾਕਿਆ ਹੀ ਕਿਸਾਨ ਹੈ, ਜਦ ਕਿ ਕੋਈ ਇਹੋ ਜਿਹੀ ਗੱਲ ਨਹੀਂ ਸੀ। ਵਿਰੋਧੀਆਂ ਦੇ ਜਿਹੜੇ ਆ ਛਲਾਵੇ 'ਚ ਲੋਕ ਆਏ, ਲੋਕਾਂ ਨੇ ਦੂਜੇ ਪਾਸੇ ਵੋਟਾਂ ਪਾਤੀਆਂ।
ਜੀ, ਸੋ ਗੱਲ ਕਰੀਏ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਲੁਧਿਆਣੇ ਦੇ ਵਿੱਚ ਜਦੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਸੀ, ਤਾਂ ਉਹਨਾਂ ਨੇ ਇੱਕ ਜਿਹੜਾ ਲੋਕਾਂ ਨੂੰ ਕਿਹਾ ਸੀ ਕਿ ਮੇਰੇ ਜਿਹੜੇ ਇਹ ਰਵਨੀਤ ਸਿੰਘ ਬਿੱਟੂ ਨੇ ਉਮੀਦਵਾਰ ਲੁਧਿਆਣਾ ਤੋਂ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾਓ ਤੇ ਪੰਜ ਸਾਲ ਦਾ ਜਿਹੜਾ ਮੇਰਾ ਰਿਸ਼ਤਾ ਹੈ ਤੇ ਮੈਂ ਇਹਨਾਂ ਨੂੰ ਜਿਹੜਾ ਵੱਡਾ ਆਦਮੀ ਬਣਾਉਣ ਦਾ ਜਿਹੜਾ ਕੰਮ ਕਰਾਂਗਾ।
ਦੇਖੋ ਜੀ, ਉਹ ਲੁਧਿਆਣੇ ਜਦੋਂ ਪਿਛਲੇ ਦਿਨੀ ਆਏ ਸੀ, ਉਹ ਸਟੇਜ ਤੇ ਅਨਾਉਂਸ ਕਰਕੇ ਗਏ ਸੀ ਵੀ ਬਿੱਟੂ ਜੀ ਨਾਲ ਮੇਰਾ ਪੁਰਾਣਾ ਰਿਸ਼ਤਾ ਤੇ ਮੈਂ ਇਹਨਾਂ ਨੂੰ ਵੱਡਾ ਆਦਮੀ ਬਣਾਉਂਗਾ ਤੇ ਇਹਨੂੰ ਵੱਡਾ ਆਦਮੀ ਬਣਾਉਂਗਾ। ਉਹਨਾਂ ਨੇ ਬਣਾਤਾ, ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ ਤੇ ਹੁਣ ਆਪਣੇ ਬਿੱਟੂ ਜੀ ਵੀ ਆਪਣਾ ਪੰਜਾਬ ਲਈ ਵਾਅਦਾ ਪੂਰਾ ਕਰਨਗੇ। ਜੋ ਰੇਲਵੇ ਮਿਨਿਸਟਰੀ ਦਿੱਤੀ ਗਈ ਹੈ, ਲੁਧਿਆਣੇ ਦਾ ਰੇਲਵੇ ਸਟੇਸ਼ਨ ਤੁਹਾਡੇ ਸਾਹਮਣੇ ਇਹ ਬਣ ਰਿਹਾ, ਬਾਕੀ ਜ਼ਿਲ੍ਹਿਆਂ ਦੇ ਰੇਲਵੇ ਸਟੇਸ਼ਨ ਵੀ ਬਣਨਗੇ ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਲਈ ਬਹੁਤ ਵਧੀਆ ਕੰਮ ਕਰਨਗੇ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਬੀਜੇਪੀ ਦੀ ਸਰਕਾਰ ਬਣੇਗੀ।
ਸੋ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਆ ਰਹੇ ਨੇ, ਜੇ ਗੱਲ ਕਰੀਏ ਥੋੜੇ ਸਮੇਂ ਬਾਅਦ ਜਿਹੜਾ ਸੰਕੇਤ ਦਿੱਤੇ ਜਾ ਰਹੇ ਨੇ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਹੋ ਸਕਦੇ। ਕੀ ਲੱਗਦਾ ਲੁਧਿਆਣਾ ਦੇ ਵਿੱਚ ਕਿਹੜੀ ਪਾਰਟੀ ਦਾ ਜਿਹੜਾ ਮੇਅਰ ਬਣੇਗਾ?
ਦੇਖੋ ਜੀ, ਭਾਜਪਾ ਦਾ ਮੇਅਰ ਬਣੇਗਾ। ਤੁਹਾਡੇ ਸਾਹਮਣੇ ਅਸੀਂ ਸਾਰੀ ਸੀਟਾਂ ਦੇ ਵਿੱਚ ਜਿੱਤੇ ਹਾਂ, ਸਾਰੀ ਸੀਟਾਂ ਤੁਹਾਨੂੰ ਲੀਡ ਮਿਲੀ ਹੈ, ਭਾਜਪਾ ਦਾ ਹੀ ਮੇਅਰ ਬਣੇਗਾ, ਬੀਜੇਪੀ ਦੀ ਸਰਕਾਰ ਬਣੇਗੀ।
ਜੀ, ਸੋ ਗੱਲ ਕਰੀਏ ਗੱਠਜੋੜ ਟੁੱਟਣ ਤੋਂ ਬਾਅਦ ਭਾਜਪਾ ਜਿਹੜੀ ਹੈ ਕੱਲੀ ਚੋਣਾਂ ਲੜੀ ਪੰਜਾਬ ਦੇ ਵਿੱਚ, ਠੀਕ ਹੈ, ਸੀਟ ਮਿਲੀ ਤੇ ਆਮ ਆਦਮੀ ਪਾਰਟੀ ਬੜਾ ਦਾਅਵਾ ਕਰਦੀ ਸੀ ਕਿ ਜਿਹੜੇ ਸਾਡੇ ਦੋ ਸਾਲ ਦੇ ਪਿਛਲੇ ਦੋ ਸਾਲ ਦੇ ਕੰਮ ਨੇ ਉਹਨਾਂ ਨੂੰ ਦੇਖ ਕੇ ਜਿਹੜਾ ਲੋਕ ਇਸ ਵਾਰ ਫਿਰ ਆਮ ਆਦਮੀ ਪਾਰਟੀ ਨੂੰ ਜਿਹੜੀ ਵੋਟ ਪਾਣਗੇ, ਪਰ ਜਿਹੜਾ ਪੰਜਾਬ ਦੇ ਲੋਕਾਂ ਨੇ ਸਿਰਫ ਤਿੰਨ ਸੀਟਾਂ ਆਮ ਆਦਮੀ ਨੂੰ ਪਾਰਟੀ ਨੂੰ ਦਿੱਤੀਆਂ। ਕੀ ਕਹਿਣਾ ਚਾਹੋਗੇ?
ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਨਕਾਰਿਆ ਜੀ, ਤੁਹਾਡੇ ਸਾਹਮਣੇ ਆ, ਜਿੱਥੇ ਮਰਜ਼ੀ ਚੱਲ ਜਾਓ ਕਰਪਸ਼ਨ ਆ, ਕਰਪਸ਼ਨ, ਪੈਸੇ ਤੋਂ ਬਗੈਰ ਕੰਮ ਨਹੀਂ ਹੋ ਰਿਹਾ। ਲੋਕਾਂ ਨੂੰ ਭੁੱਖੇ, ਮਤਲਬ ਫ੍ਰੀ ਦਾ ਖਾਣ ਦੀ ਉਹਨਾਂ ਨੇ ਆਦਤ ਪਾ ਦਿੱਤੀ, ਠੀਕ ਹੈ। ਲੋਕਾਂ ਨੇ ਇਹਨਾਂ ਨੇ ਪ੍ਰੋਮਿਸ ਕੀਤਾ ਇੱਕ ਹਜ਼ਾਰ ਰੁਪਇਆ ਦੇਵਾਂਗੇ ਅਸੀਂ ਜਨਾਨੀਆਂ ਨੂੰ, ਕਿਸੇ ਨੂੰ ਨਹੀਂ ਦਿੱਤਾ, ਠੀਕ ਹੈ। ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਕਰਕੇ ਕੋਈ ਕੰਮ ਨਹੀਂ ਕਰ ਰਹੇ, ਕੋਈ ਵਿਕਾਸ ਨਹੀਂ ਹੋ ਰਿਹਾ। ਤੁਸੀਂ ਸ਼ਹਿਰ ਦਾ ਦੇਖ ਲਓ, ਕਿਤੇ ਘੁੰਮ ਕੇ ਦੇਖ ਲਓ, ਕੋਈ ਸੜਕਾਂ ਦਾ ਹਾਲ ਦੇਖ ਲਓ, ਕਿਤੇ ਕੋਈ ਦੇਖ ਲਓ, ਕਿਸੇ ਦਫ਼ਤਰ 'ਚ ਚਲ ਜਾਓ, ਆ ਬਿਜਲੀ ਸਾਰਾ ਸਾਰਾ ਦਿਨ ਨਹੀਂ ਆਉਂਦੀ। ਇਹ ਇਹੀ ਕਾਰਨ ਹੈ ਇਹਨਾਂ ਦਾ ਹਾਰ ਦਾ ਕਿ ਇਹ ਹਾਰੇ ਆ, ਇਹੀ ਕਾਰਨ ਹੈ ਸਭ ਤੋਂ ਵੱਡਾ। ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਜਿੱਤੇਗੀ, ਕੌਂਸਲਰ ਦੇ ਇਲੈਕਸ਼ਨ ਜਿੱਤੇਗੀ, ਅਸੀਂ ਆਪਣੀ ਸਰਕਾਰ ਬਣਾਵਾਂਗੇ ਦੋ ਹਜ਼ਾਰ ਸਤਾਈ 'ਚ, ਕੌਂਸਲਰ ਸਾਡੇ ਬਣਨਗੇ, ਮੇਅਰ ਸਾਡੇ ਬਣਨਗੇ।
ਜੀ, ਸੋ ਰਵਨੀਤ ਸਿੰਘ ਬਿੱਟੂ ਦੀ ਜੇ ਗੱਲ ਕਰੀਏ, ਪੰਜਾਬ ਦੇ ਜਿਹੜੇ ਵਪਾਰੀ ਨੇ ਕਾਰੋਬਾਰੀਆਂ ਲਈ ਕੋਈ ਵੱਡਾ ਤੋਹਫਾ ਲੈ ਕੇ ਆ ਸਕਦੇ ਨੇ?
ਦੇਖੋ, ਆਉਣ ਉਹਨਾਂ ਨੂੰ ਟਾਈਮ ਲੱਗੇਗਾ, ਦੋ ਚਾਰ ਦਿਨ ਦੇ ਵਿੱਚ ਲੁਧਿਆਣੇ ਆ ਜਾਣਗੇ ਤੇ ਉਹ ਵੱਡਾ ਕੋਈ ਸਪੈਸ਼ਲ ਪੈਕੇਜ ਲੈ ਕੇ ਆਉਣਗੇ ਵਪਾਰ ਵਾਸਤੇ, ਇੰਡਸਟਰੀ ਵਾਸਤੇ, ਲੰਬਿਤ ਮਸਲੇ ਹੱਲ ਕਰਨਗੇ ਪੰਜਾਬ ਦੇ ਜਿਹੜੇ ਵੀ ਆ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਅਮਿਤ ਸ਼ਾਹ ਜੀ ਨਾਲ ਗੱਲ ਕਰਨਗੇ ਤੇ ਜਿਹੜੇ ਵੀ ਵਪਾਰੀਆਂ ਨੂੰ ਔਕੜਾਂ ਆਉਂਦੀਆਂ ਉਹ ਸੈਂਟਰ ਤੱਕ ਪਹੁੰਚਾਉਣਗੇ।
ਜੀ, ਸੋ ਕਿਸਾਨੀ ਮਸਲਾ ਜਿਹੜਾ ਹੈ, ਲਗਾਤਾਰ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਭਾਜਪਾ ਤੋਂ ਨਿਰਾਸ਼ ਨੇ। ਕੀ ਲੱਗਦਾ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਕਿਸਾਨੀ ਮਸਲੇ ਨੂੰ ਜਿਹੜਾ ਹੱਲ ਕਰ ਸਕਣਗੇ?
ਹਾਂਜੀ, ਕਿਸਾਨੀ ਮਸਲੇ ਨੂੰ ਵੀ ਹੱਲ ਕਰਨਗੇ, ਕਿਸਾਨਾਂ ਦੀ ਜਿਹੜੀਆਂ ਦਿੱਕਤਾਂ ਉਹ ਵੀ ਸੈਂਟਰ ਗੌਰਮੈਂਟ ਤੱਕ ਪਹੁੰਚਾਉਣਗੇ। ਆਉਣ ਵਾਲੇ ਦਿਨਾਂ 'ਚ ਕਿਸਾਨਾਂ ਦਾ ਮਸਲਾ ਛੇਤੀ ਹੀ ਹੱਲ ਹੋਏਗਾ।
ਜੀ, ਸੋ ਅੱਜ ਰੇਲ ਰਾਜ ਮੰਤਰੀ ਦੇ ਵੱਲੋਂ ਜਿਹੜਾ ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ, ਸੋ ਲੁਧਿਆਣਾ ਦਾ ਜਿਹੜਾ ਰੇਲਵੇ ਸਟੇਸ਼ਨ ਹੈ ਉਹਨੂੰ ਜਿਹੜਾ ਸਮਾਰਟ ਬਣਾਉਣ ਦੀ ਜਿਹੜੇ ਪ੍ਰਯਾਸ ਤਾਂ ਕੀਤੇ ਜਾ ਰਹੇ ਨੇ, ਕੰਮ ਚੱਲ ਰਿਹਾ। ਸੋ ਜਿਹੜੇ ਬਾਕੀ ਪੰਜਾਬ ਦੇ ਰੇਲਵੇ ਸਟੇਸ਼ਨ ਨੇ ਉਹਨਾਂ ਤੇ ਵੀ ਜਿਹੜਾ ਉਹਨਾਂ ਨੂੰ ਵੀ ਸਮਾਰਟ ਬਣਾਉਣ ਦਾ ਕੋਈ ਤੋਹਫਾ ਦਿੱਤਾ ਜਾਏਗਾ ਰਵਨੀਤ ਸਿੰਘ ਬਿੱਟੂ ਜੀ ਦੇ ਵੱਲੋਂ?
ਛੇਤੀ ਦੇਖੋ ਜੀ, ਹੁਣ ਬੈਠੇ ਆ, ਛੇਤੀ ਉਹਨਾਂ ਨੇ ਬਾਕੀ ਜਿਹੜੇ ਸਟੇਸ਼ਨ ਹੈਗੇ ਆ ਉਹਨਾਂ ਨੂੰ ਵੀ ਮੋਡੀਫਾਈ ਕਰਕੇ ਸਮਾਰਟ ਬਣਾਇਆ ਜਾਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਜ਼ਿਲ੍ਹੇ ਜਿਹੜੇ ਪੰਜਾਬ ਦੇ ਜ਼ਿਲ੍ਹਿਆਂ ਦੇ ਰੇਲਵੇ ਸਟੇਸ਼ਨ ਆ ਉਹ ਵਧੀਆ ਬਣਾਏ ਜਾਣਗੇ, ਕੋਈ ਪੈਕੇਜ ਸਪੈਸ਼ਲ ਆਉਣਗੇ ਉਹਨਾਂ ਵਾਸਤੇ ਵੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਸਾਡੇ ਨਾਲ ਭਾਜਪਾ ਨੇਤਾ ਸੰਜੀਵ ਚੌਧਰੀ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਰਕਾਰ ਦੇ ਵੱਲੋਂ ਇੱਕ ਜਿਹੜਾ ਪੰਜਾਬ ਨੂੰ ਤੋਹਫਾ ਦਿੱਤਾ ਗਿਆ, ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਰਾਜ ਮੰਤਰੀ ਜਿਹੜਾ ਬਣਾ ਕੇ ਤੇ ਇੱਕ ਵੱਡਾ ਤੋਹਫਾ ਪੰਜਾਬ ਨੂੰ ਦਿੱਤਾ ਗਿਆ। ਸੋ ਰਵਨੀਤ ਸਿੰਘ ਬਿੱਟੂ ਵੀ ਜਿਹੜੇ ਨੇ ਉਹ ਪੰਜਾਬ ਨੂੰ ਜਲਦੀ ਇੱਕ ਵੱਡਾ ਤੋਹਫਾ ਦੇਣ ਜਾਣਗੇ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦਾ summer news.